ਪੰਜਾਬੀ ਸੂਫੀ ਗਾਇਕੀ ਦੇ ਬਾਬਾ ਬੋਹੜ ਅਤੇ ਉਸਤਾਦ ਗਾਇਕ ਪੂਰਨ ਸ਼ਾਹ ਕੋਟੀ ਦਾ ਦੇ*ਹਾਂਤ ਹੋ ਗਿਆ। ਉਹ ਪਿਛਲੇ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਅਤੇ ਅੱਜ ਉਹਨਾਂ ਸਵੇਰੇ ਆਖਰੀ ਸਾਹ ਲਿਆ। ਪੂਰਨ ਸ਼ਾਹ ਕੋਟੀ ਮਸ਼ਹੂਰ ਗਾਇਕ ਮਾਸਟਰ ਸਲੀਮ ਦੇ ਪਿਤਾ ਹਨ। ਪੂਰਨ ਸ਼ਾਹ ਕੋਟੀ ਦੇ ਸੰਗੀਤ ਦਾ ਸਫ਼ਰ 5 ਸਾਲ ਦੀ ਉਮਰ ਵਿੱਚ ਸ਼ੁਰੂ ਹੋ ਗਿਆ ਅਤੇ ਉਹਨਾਂ ਆਪਣੇ ਸਕੂਲ ਵਿੱਚ ਪਹਿਲੀ ਵਾਰ ਲੈ ਲਓ ਜੀ ਭੰਬੀਰੀਆਂ ਗੀਤ ਗਾਇਆ ਸੀ। ਪੂਰਨ ਸ਼ਾਹ ਕੋਟੀ ਮੀਰ ਆਲਮ ਜਾਂ ਮਿਰਾਸੀ ਭਾਈਚਾਰੇ ਨਾਲ ਤਾਲੁਕ ਰੱਖਦੇ ਸਨ, ਇਸ ਲਈ ਗਾਣਾ ਉਹਨਾਂ ਦਾ ਪਿਤਾ ਪੁਰਖੀ ਕਿੱਤਾ ਸੀ ਅਤੇ ਜਿਵੇਂ ਉਹ ਇੱਕ ਇੰਟਰਵਿਊ ਵਿੱਚ ਦੱਸਦੇ ਹਨ ਕਿ ਮੈਨੂੰ ਗਾਇਕੀ ਵਿਰਾਸਤ ਵਿੱਚ ਮਿਲੀ ਅਤੇ ਪਿਤਾ ਅਤੇ ਆਪਣੇ ਦਾਦਾ ਨੂੰ ਗਾਉਂਦਿਆਂ ਸੁਣਦਿਆਂ ਹੀ ਉਹਨਾਂ ਨੂੰ ਗਾਉਣ ਦੀ ਚਿਰੰਗ ਲੱਗੀ। ਪੂਰਨ ਸ਼ਾਹ ਕੋਟੀ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਸੀ ਕਿ ਭਾਵੇਂ ਗਾਉਣਾ ਉਹਨਾਂ ਨੂੰ ਵਿਰਾਸਤ ਵਿੱਚ ਮਿਲਿਆ ਸੀ, ਸੰਗੀਤ ਉਹਨਾਂ ਦੇ ਪਰਿਵਾਰ ਵਿੱਚ ਪਿਤਾ ਪੁਰਖੀ ਕਿੱਤਾ ਸੀ, ਪਰ ਸੰਗੀਤ ਵਿੱਚ ਉਹਨਾਂ ਦੇ ਉਸਤਾਦ ਬਾਕਰ ਹੁਸੈਨ ਪਟਿਆਲਾ ਵਾਲੇ ਸਨ, ਜਿਨ੍ਹਾਂ ਤੋਂ ਉਹਨਾਂ ਨੇ ਰਸਮੀ ਸਿੱਖਿਆ ਲਈ। ਉਹ ਉਹਨਾਂ ਕੋਲ ਪਟਿਆਲਾ ਵੀ ਰਹੇ ਤੇ ਕਈ ਵਾਰ ਬਾਕਰ ਹੁਸੈਨ ਉਹਨਾਂ ਦੇ ਘਰ ਵੀ ਆ ਜਾਂਦੇ ਸਨ, ਪਰ ਗਰੀਬੀ ਅਤੇ ਗੁਰਬਤ ਕਾਰਨ ਉਹ ਜ਼ਿਆਦਾ ਸਮਾਂ ਪਟਿਆਲਾ ਰਹਿ ਕੇ ਸਿੱਖਿਆ ਹਾਸਲ ਨਹੀਂ ਕਰ ਸਕੇ। ਗਾਇਕੀ ਦੀ ਗੱਲ ਕਰਦੇ ਹੋਏ ਪੂਰਨ ਸ਼ਾਹ ਕੋਟੀ ਦੱਸਦੇ ਸਨ ਕਿ ਗਾਇਕ ਜਾਂ ਚੰਗਾ ਗਵੱਈਆ ਉਹੀ ਬਣ ਸਕਦਾ ਹੈ ਜੋ ਕੁਲੈਕਟ ਕਰਨ ਦੀ ਸਮਰੱਥਾ ਰੱਖਦਾ ਹੋਵੇ, ਯਾਨੀ ਆਪਣੇ ਆਪ ਦੇ ਵਿੱਚ ਕੁਝ ਚੀਜ਼ਾਂ ਸਮਾਉਣ ਦੀ ਸਮਰੱਥਾ ਰੱਖਦਾ ਹੋਵੇ, ਸਿੱਖਣ ਦੀ ਸਮਰੱਥਾ ਰੱਖਦਾ ਹੋਵੇ, ਭਾਵੇਂ ਉਹ ਕਲਾ ਹੋਵੇ, ਸੰਗੀਤ ਹੋਵੇ ਜਾਂ ਸ਼ਬਦ ਹੋਣ ਜਾਂ ਫਿਰ ਤਾਲ ਹੋਵੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਸਿੱਖਣਾ, ਉਹਨਾਂ ਨੂੰ ਆਪਣੇ ਅੰਦਰ ਸਮੋ ਲੈਣਾ ਔਰ ਵੱਖਰੇ ਵੱਖਰੇ ਲੋਕਾਂ ਦੀਆਂ ਕਲਾਵਾਂ ਨੂੰ ਸਿੱਖਣਾ ਹੀ ਅਸਲ ਕਲਾਕਾਰ ਬਣਾਉਂਦਾ ਹੈ। ਪੂਰਨ ਸ਼ਾਹ ਕੋਟੀ ਦੱਸਦੇ ਸਨ ਕਿ ਭਾਵੇਂ ਉਹ ਆਪ ਸੂਫੀ ਪਰੰਪਰਾ ਦੇ ਮੰਨਣ ਵਾਲੇ ਸਨ, ਪਰ ਉਹ ਰਾਮਲੀਲਾ ਵੀ ਕਰਦੇ ਸਨ ਅਤੇ ਜਗਰਾਤੇ ਵੀ ਲਾਉਂਦੇ ਸਨ। ਉਹਨਾਂ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਸੀ ਕਿ ਉਹਨਾਂ ਨੇ ਕਈ ਵਾਰ ਸੀਤਾ ਦਾ ਰੋਲ ਕੀਤਾ ਅਤੇ ਇਹ ਰੋਲ ਕਰਕੇ ਉਹਨਾਂ ਨੂੰ ਬਹੁਤ ਸਕੂਨ ਮਿਲਦਾ ਸੀ। ਉਹ ਕਹਿੰਦੇ ਸਨ ਕਿ ਸੰਗੀਤ ਵਿੱਚ ਸੁਰ, ਸ਼ਬਦ ਅਤੇ ਤਾਲ ਤਿੰਨ ਅਜਿਹੀਆਂ ਚੀਜ਼ਾਂ ਹਨ ਜਿਹੜੀਆਂ ਇੱਕ ਮੁਕੰਮਲ ਗਵੱਈਆ ਬਣਾਉਂਦੀਆਂ ਹਨ। ਜੇਕਰ ਇਹਨਾਂ ਤਿੰਨਾਂ ਵਿੱਚੋਂ ਕੋਈ ਇੱਕ ਚੀਜ਼ ਵੀ ਅਧੂਰੀ ਹੋਵੇ ਤਾਂ ਗਾਇਕ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦਾ ਹੈ। ਆਪਣੇ ਬਾਰੇ ਗੱਲ ਕਰਦਿਆਂ ਉਹ ਕਹਿੰਦੇ ਸਨ, ਹਰ ਰੋਜ਼ ਸੰਗੀਤ ਲਈ ਕੁਝ ਨਵਾਂ ਸਿੱਖਣਾ ਉਹਨਾਂ ਦੀ ਹਮੇਸ਼ਾ ਇਹੀ ਇੱਛਾ ਰਹਿੰਦੀ ਹੈ। ਸਿਰਫ ਸਿੱਖਣਾ ਹੀ ਨਹੀਂ ਬਲਕਿ ਆਪਣੇ ਸ਼ਾਗਿਰਦਾਂ ਨੂੰ ਅੱਗੇ ਸਿਖਾਉਣਾ। ਪੂਰਨ ਸ਼ਾਹ ਕੋਟੀ ਦੀ ਗਾਇਕੀ ਪਰੰਪਰਾ ਨੇ punjab ਨੂੰ ਕਈ ਵੱਡੇ ਗਾਇਕ ਦਿੱਤੇ, ਜਿਨ੍ਹਾਂ ਵਿੱਚ ਹੰਸ ਰਾਜ ਹੰਸ ਦਾ ਨਾਂ ਸਭ ਤੋਂ ਪ੍ਰਮੁੱਖ ਹੈ। ਇਸ ਦੇ ਨਾਲ ਹੀ ਉਹਨਾਂ ਦੇ ਆਪਣੇ ਪੁੱਤਰ ਮਾਸਟਰ ਸਲੀਮ, ਸਾਬਰ ਕੋਟੀ ਅਤੇ ਜਸਵੀਰ ਜੱਸੀ ਪੂਰਨ ਸ਼ਾਹ ਕੋਟੀ ਦੇ ਸ਼ਾਗਿਰਦਾਂ ਵਿੱਚ ਚੋਟੀ ਦੇ ਨਾਂ ਹਨ। ਅੱਜ ਪੂਰਨ ਸ਼ਾਹ ਕੋਟੀ ਦਾ ਸਦੀਵੀ ਵਿਛੋੜਾ ਪੰਜਾਬੀ ਸੰਗੀਤ, ਖਾਸ ਕਰ ਸੂਫੀ ਗਾਇਕੀ ਦੇ ਇੱਕ ਯੁੱਗ ਦਾ ਅੰਤ ਹੈ।